ਬਹੁਤ ਤੁਹਾਡਾ ਨਹੀਂ, ਮੇਰੀ ਬੇਨਤੀ- ਮੈਂ-
ਇੱਕ ਮੈਂ ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ। ਮੇਰੀ ਪਹਿਲਾਂ ਮੈਂ ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ। ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ।
ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਸੀ।
ਜੀ, ਜੀ।
ਮੈਂ ਅੱਜ ਜ਼ਿਲ੍ਹਾ ਪ੍ਰਧਾਨ ਜਲੰਧਰ ਡੀਕ ਜੋ ਸਰਪੰਚ ਪਿੰਡ ਭਾਰਤ ਸਿੰਘ।
ਜੀ। ਜੀ ਜੀ ਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਅ, ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੇ ਸਰਕਾਰਾਂ ਦਾ ਵੀ ਹੁੰਦਾ।
ਜੀ।
ਇਹ ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ।
ਹੂੰ
ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਥਾਂ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਜੀ, ਨਗਰ ਪੰਚਾਇਤ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ।
ਇੱਕੋ ਹੀ ਹੈ ਜੀ, ਇੱਕੋ- ਇੱਕੋ ਹੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਇੱਕੋ ਹੀ ਹੈ ਜੀ, ਇੱਕੋ ਹੀ, ਨਹੀਂ ਨਹੀਂ, ਇੱਕੋ ਹੀ ਹੈ ਜੀ।
ਤੁਹਾਡੀ ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ।
ਹਾਂਜੀ।
ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ, ਹਾਂਜੀ।
ਨੰਬਰ ਇੱਕ, ਇੱਥੇ ਪਿਛਲੇ ਦੋ ਸਾਲ ਤੋਂ ਕੰਮ ਚੱਲ ਰਿਹਾ।
ਹਾਂਜੀ।
ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ ਡੇਢ ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ। ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ।
ਮੇਰਾ ਵੀ ਇਹੀ ਏਰੀਆ ਆ। ਏਰੀਆ ਮੇਰਾ ਵੀ ਇਹੀ ਆ।
ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ, ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹੀ। ਮੈਡਮ, ਤੁਸੀਂ ਤਾਂ ਉਦੋਂ ਹੀ
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ ਨਾ, ਬਿਲਕੁਲ ਨਹੀਂ।
ਸਾਡਾ ਫਰਜ਼ ਸਰਕਾਰ ਦਾ ਫਰਜ਼ ਆ।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ।
ਉਹ ਤੁਹਾਡਾ ਸਰਕਾਰ ਦਾ ਫਰਜ਼।
ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਇਹ ਆਹ ਆਫਤ ਨਹੀਂ। ਆਫਤ ਨਹੀਂ ਹੋਣੀ ਸੀ।
ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ?
ਜੇ ਤੁਸੀਂ ਪਹਿਲਾਂ ਇਹ ਸਰਕਾਰ ਦਾ ਕੰਮ ਹੈ,
ਫਿਰ ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਕੀ ਕਰ ਰਹੇ? ਕੁਝ ਵੀ ਨਹੀਂ ਕਰ ਰਹੇ।
ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਨੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ। ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ, ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ।
ਅਸੀਂ ਰੋਟੀਆਂ ਨਹੀਂ ਕੀ ਕਰਨਾ ਹੈ ਤੁਸੀਂ?
ਚਲੋ ਚਲੋ ਚਲੋ।
ਕੀ ਕਰਨਾ ਹੈ?
ਚਲੋ ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ- ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ ਲੁੱਟ ਕੇ ਖਾ ਗਏ ਲੋਕਾਂ ਨੂੰ ਇਹ।
ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਵੀਹ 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 ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਹਰ ਵੇਲੇ ਜਦੋਂ ਕਾਲ ਕਰੋ ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ ਕੱਢੋ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਏ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਮੈਡਮ ਆਂਦੇ ਕਿ ਨਹੀਂ ਆਂਦੇ ਐਦਾਂ ਹੀ
ਹਾਂ, ਕੱਢੋ,
ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ। ਹੋ ਗਈਆਂ ਰੋਟੀਆਂ ਬਸ, ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ, ਪਿੰਡ ਦੇ ਬੰਦੇ ਦੱਸੋ ਆਪਣੇ
ਅਸੀਂ ਲੋਕ ਆਪਣੀਆਂ ਰੋਟੀਆਂ ਸੇਕਣ
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਉਦੋਂ ਤਾਂ ਆਉਂਦੇ ਨਹੀਂ ਹੈਗੇ ਇਹ। ਮੈਂ ਤਾਂ ਦੇਖੇ ਸ਼ਕਲ ਪਹਿਲੀ ਵਾਰ ਦੇਖੀ ਆ,
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਪਹਿਲੀ ਵਾਰ ਸ਼ਕਲ ਦੇਖੀ। ਉਹ ਬੰਦੇ ਕਿੱਦਾਂ ਆਣ ਕੇ ਇੱਥੇ ਕਰ ਸਕਦੇ ਜਿਨ੍ਹਾਂ ਦੀ ਸ਼ਕਲ ਨਹੀਂ ਦੇਖੀ ਪਹਿਲਾਂ ਕਦੇ,
ਉਹ ਕੋਈ ਨਹੀਂ, ਰਾਜਨੀਤੀਆਂ ਅਸੀਂ ਤਾਂ ਅੱਗੇ ਕਿਹਾ ਵੀ ਰਾਜਨੀਤੀਆਂ
ਨਾ ਲਿਆਓ ਲਿਆਓ ਇਹਨਾਂ ਨੂੰ ਵਾਪਸ, ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ
ਇਹਨਾਂ ਦਾ ਨਾਂ ਤੱਕ ਨਹੀਂ ਕੋਈ ਜਾਣਦਾ।
ਜਾਂ ਤਾਂ ਇਹਨਾਂ ਨੂੰ ਕੋਈ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ।
ਬੰਦਿਆਂ ਨੂੰ।
ਉਹ ਕੋਈ ਪੱਚੀ ਸਾਲ ਦੇ ਵਿੱਚ, ਪੱਚੀ ਸਾਲ ਦੇ ਵਿੱਚ ਉਹਨੇ ਕੋਈ ਪੱਥਰ ਨਹੀਂ ਇੱਥੇ ਤੱਕ ਆਇਆ।
ਉਹ ਫਿਰ ਨਿਊਜ਼ ਜਦੋਂ ਚੱਲਦੀ, ਨਿਊਜ਼ ਬਸ ਨਿਊਜ਼।
ਪਰਸੋਂ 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 ਇੱਥੇ ਆਈ ਸੀ, ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ ਛੱਬੀ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਔਰ ਪਿਛਲੇ ਦੋ ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ ਪੰਜ ਕਰੋੜ ਦਾ ਕੰਮ ਸਰਕਾਰ ਨੇ ਇਸ ਬੰਨ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ।
ਪੱਚੀਆਂ ਸਾਲਾਂ, ਡੇਢ ਸਾਲ ਹੋ ਗਿਆ ਰੈਗੂਲਰ ਕੰਮ ਚੱਲਦਾ,
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ, ਵੜਨਾ ਦਿਆ ਕਰੋ ਇਦਾਂ ਦੇ ਨੂੰ ਇੱਥੇ।
ਇੱਕ ਘੰਟਾ ਨਹੀਂ ਕਦੇ ਪਿੰਡ ਤੱਕ ਕਾਲ ਕਰਦੇ ਹੋ ਨਾ, ਇੱਕ ਘੰਟਾ ਨਹੀਂ ਪਿੰਡ ਤੋਂ ਤੁਰੰਤ ਆਉਂਦੇ ਆ।
ਇਹ ਬੰਦਾ ਪਹਿਲੇ ਦਿਨ ਵੜਿਆ ਅੱਜ ਇੱਥੇ, ਹਰੀਆਂ ਪੱਗਾਂ ਬੰਨ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਾਇਸੈਂਸ ਲਿਆ ਆ। ਜੀ ਜੀ। ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਕੇ।
ਇਹਨਾਂ ਨੂੰ ਨਾ ਤਾਂ ਇਹਨਾਂ ਦੇ ਨਾਂ ਜਾਣਦੇ, ਨਾ ਕਦੇ ਸ਼ਕਲਾਂ ਦੇਖੀਆਂ ਕਦੇ।
ਚਲੋ ਕੱਢ ਕੇ ਲਿਆਓ ਇਹਨਾਂ ਨੂੰ ਬਾਹਰ।
ਨਹੀਂ, ਜਦੋਂ ਹੜ੍ਹ ਨਹੀਂ ਉਦੋਂ ਸਵਾਲ ਕਰ ਲਿਆ ਕਰਨਾ ਕਿ ਸਾਰਾ ਤਾਂ ਬਣਿਆ, ਕੱਲ ਕਿਹੜਾ ਆਏ ਉਹ?
ਕੋਈ ਨਹੀਂ, ਚੱਲਦੇ ਆ, ਤੁਰਨ ਦਿਓ ਇਹਨਾਂ ਨੂੰ।
ਹੁਣ ਕਹਿੰਦੇ ਟਰੈਕਟਰ ਤੁਹਾਡੇ।
ਮੈਨੂੰ ਵੈਸੇ ਕਾਹਲੀ ਆ, ਮੈਂ ਬਾਕੀ ਹਲਕਾ ਦੇਖਣਾ ਜਾ ਕੇ।
ਨਹੀਂ, ਜੇ ਨਹੀਂ ਆਇਆ ਇੱਥੇ ਆਣ ਕੇ ਅੱਗੇ ਲਾਈਵ ਹੋਣ, ਇੱਥੇ ਆਣ ਕੇ ਵੀ ਕੋਈ ਨਹੀਂ ਆਇਆ। ਪਹਿਲਾਂ ਕਰਦੇ ਮੌਕੇ ਤੇ ਕਿਉਂ ਆਏ ਆ?
ਕੁੱਤੇ ਖਾਣੀ ਕਰਾਉਣੀ ਸੀ, ਕਰਾ ਲਈ।
ਟਰਾਲੀ ਤੇਜ਼ ਆਉਂਦੀ
ਹਾਂ, ਆਉਣ ਦਿਓ।
ਨਹੀਂ, ਇੱਕ ਮਿੰਟ, ਆ ਬੰਦੇ ਸਵੇਰ ਦੇ ਆ ਗਏ। ਇੱਕ ਮਿੰਟ, ਜੇ ਬਾਈ ਨੇ ਇੱਕ
ਆ ਪੋਕਲੈਨ ਚਲੀ ਜਾਂਦੇ, ਕਹਿੰਦੇ ਸਰਕਾਰੀ ਦੂਜੀ ਆ ਪੋਕਲੈਨ, ਪੈਸੇ ਇਹਨਾਂ
ਸੱਤ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ।
ਤੇਰੇ ਪਿਓ ਦੀ ਸਰਕਾਰੀ ਆ, ਪੋਗਲੇ ਨਾਲ ਸਰਕਾਰੀ ਹੁੰਦੀਆਂ।
ਨੇ ਦੇਣੇ ਇਹਨਾਂ ਨੂੰ, ਪੁੱਛੋ ਇਹਨਾਂ ਦੇ ਕਹਿਣ ਤੇ ਆਈ ਆ। ਰੁਪਈਆ ਕਿਹਦੀ ਜੇਬ ਚੋਂ ਜਾਣੇ ਆ?
ਬੈਠੇ ਇੰਚਾਰਜ ਉਹ ਕਹਿਣ ਮੁੜ ਕੇ ਇੱਥੇ ਆਣ ਕੇ ਬੋਲਣ, ਇੱਥੇ ਫਰੀ ਚੱਲਦੀਆਂ।
ਸਵੇਰ ਦਾ ਇਹ ਹੁਣ ਆ ਕੇ ਸਵੇਰ ਦੇ ਜਿਹੜੇ ਮੁੰਡੇ ਲੱਗੇ,
ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਐਮਐਲਏ ਸਾਹਿਬ ਨੇ ਆਉਣਾ ਆ, ਸੱਤ ਸੌ ਲੋਕਾਂ ਦੀਆਂ ਲਾਸ਼ਾਂ ਤੇ ਨਹੀਂ ਰਾਜਨੀਤੀ ਕੀਤੀ, ਲੋਕਾਂ ਦੇ ਫੰਡ ਖਾਦੇ ਨਹੀਂ, ਕਰੋੜਾਂ ਰੁਪਈਆ
ਤਾਂ ਆ ਗਏ।
ਉਹ ਜਿਹਨਾਂ ਦਾ ਨਾਂ ਨਾ ਜਾਣੇ, ਕੋਈ ਸ਼ਕਲ ਨਹੀਂ ਦੇਖੀ ਕਿਸੇ ਨੇ। ਸੰਗੋਵਾਲ, ਮੈਂ ਕਹਿੰਦਾ ਇੱਥੇ ਗਾਰੰਟੀ ਨਾਲ ਕਹਿੰਦਾ, ਗਾਰੰਟੀ ਨਾਲ ਕਹਿੰਦਾ, ਸੰਗੋਵਾਲ ਵਾਸੀਆਂ ਨੂੰ ਦੇਖ ਲਓ, ਹੋ ਸਕਦਾ ਸੌ ਚੋਂ ਪੰਜ, ਸਾਰੇ ਚੋਂ ਪੰਜ ਜਾਂ ਦਸ ਲੋਕ ਇਹਨਾਂ ਨੂੰ ਜਾਣਦੇ ਹੋਣ, ਨਾ ਨਾ ਜਾਣਦੇ ਹੋਣ, ਬਾਕੀ ਪਚਾਨਵੇਂ ਲੋਕ ਨਹੀਂ ਜਾਣਦੇ ਇਹਨਾਂ ਨੂੰ ਕੋਈ ਬੰਦਾ ਹੈ ਕੌਣ ਆ। ਉਹ ਵੀ ਉਹ ਜਾਣਦੇ ਜਿਹੜੇ ਨਾਲ ਜੁੜੇ ਹੋਏ ਆ।
ਨਾਲੇ ਆਹ ਸਮਾਂ ਨਿਗਾ ਰਾਜਨੀਤੀ
ਨਾਲੇ ਆਹ ਸਮਾਂ ਹੀ
ਐਵੇਂ ਹੀ ਬਕਵਾਸ ਹੈ, ਨਾਲੇ ਕੋਈ ਗੱਲ ਦਾ ਕੋਈ ਮੂੰਹ ਸਿਰ ਤੇ ਹੋਣਾ ਚਾਹੀਦਾ। ਤੁਸੀਂ ਸਵਾਲ ਕਰਨਾ ਚੱਜ ਦਾ ਤਾਂ ਕਰੋ। ਮੈਂ ਤਾਂ ਰਹਿੰਦੀ ਇੱਥੇ ਆ, ਮੈਨੂੰ ਕਹਿੰਦੇ ਨਹੀਂ ਦੇਖਿਆ। ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ।
ਨੁਕਸਾਨ ਕਿੰਨਾ ਹੋ ਰਿਹਾ, ਕਿੰਨੇ ਬੰਦੇ ਮਰ ਰਹੇ, ਕਿੰਨੇ ਜਾਨਵਰ ਮਰ ਰਹੇ, ਇਹ ਗੱਲਾਂ ਕਰਨੀਆਂ
ਇਹਨੂੰ ਕਹਿ, ਇਹਨੂੰ ਪੁੱਛੋ ਵੀ ਤੇਰੇ, ਮੇਰੀ ਸੁਣੋ, ਇਹਨੂੰ ਪੁੱਛ ਲਿਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ? ਮੈਨੂੰ ਬੱਚਾ ਬੱਚਾ ਜਾਣਦਾ, ਪੰਜ ਛੇ ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ।
ਅਸੀਂ ਆ ਸਵੇਰ ਦੇ ਇੱਥੇ ਸਾਝਰੇ ਦੇ ਆਏ ਆ।
ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ।
ਨਹੀਂ, ਉਹੀ ਅਸੀਂ ਕਿਹਾ, ਮੈਂ ਕਿਹਾ ਤੁਸੀਂ ਰਾਜਨੀਤੀ ਬਾਹਰ ਜਾ ਕੇ ਕਰੋ।
ਪੰਜ ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ, ਐਸਐਚਓ ਬਿਲਗਾ ਇੱਥੇ ਆ, ਜੇਸੀਬੀ ਦਾ ਸੁਨੇਹਾ ਗਿਆ ਸੀ, ਘੰਟੇ ਦੇ ਵਿੱਚ ਜੇਸੀਬੀ ਭੇਜ।
ਦੇਖੋ ਜੀ, ਤੁਰੰਤ ਮੰਨ ਲਾ ਕਾਲ ਕੀਤੀ ਤਾਂ ਆਏ ਵੀ ਆ, ਇੱਕ ਘੰਟੇ ਦੇ ਵਿੱਚ ਹਾਜ਼ਰ ਹੋਏ ਆ।
ਲਿਆਓ ਇਹਨਾਂ ਨੂੰ ਫੜ ਕੇ ਇੱਧਰ ਖਿੱਚ ਕੇ।
ਸਮਝ ਨਹੀਂ ਇਹ ਗੱਲ ਕਰਨ ਦਾ ਕਿਹੜੀਆਂ
ਇਹ ਇੱਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ।
ਇਹ ਕਿੰਨੀ ਵਾਰੀ ਇੱਥੇ ਆਣ ਕੇ ਲਾਈਵ ਹੋਏ ਆ।
ਚਲੋ, ਇਹਨਾਂ ਨੂੰ ਟੱਕਰਿਆ ਕੋਈ ਨਹੀਂ ਨਾ, ਬਚ ਕੇ ਨਿਕਲ ਜਾਂਦੇ ਇਹਨਾਂ ਕੋਲੋਂ ਜਵਾਬ ਦੇਣ ਤੋਂ।
ਬਹੁਤ ਤੁਹਾਡਾ ਮੇਰੀ
ਇੱਕ ਮੈਂ ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ। ਮੇਰੀ ਪਹਿਲਾਂ ਮੈਂ ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ। ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ।
ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਸੀ।
ਜੀ, ਜੀ।
ਮੈਂ ਜੇ ਜ਼ਿਲ੍ਹਾ ਪ੍ਰਧਾਨ ਜਲੰਧਰ ਡੀਕ ਜੋ ਸਰਪੰਚ ਪਿੰਡ ਭਾਰਤ ਸਿੰਘ।
ਜੀ। ਜੀ ਜੀ ਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੇ ਸਰਕਾਰਾਂ ਦਾ ਵੀ ਹੁੰਦਾ।
ਜੀ।
ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਹੈ।
ਹੂੰ
ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਥਾਂ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਨਹੀਂ ਜੀ, ਨਗਰ ਪੰਚਾਇਤ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ। ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਇੱਕੋ ਹੀ ਨਹੀਂ ਨਹੀਂ ਇੱਕੋ ਹੀ ਆ ਜੀ।
ਤੁਹਾਡੇ ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ। ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ,
ਨੰਬਰ ਇੱਕ, ਇੱਥੇ ਪਿਛਲੇ ਦੋ ਸਾਲ ਤੋਂ ਕੰਮ ਚੱਲ ਰਿਹਾ। ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ ਡੇਢ ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ। ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ।
ਮੇਰਾ ਵੀ ਇਹੀ ਆ।
ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ, ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਹੈ ਇਹ ਵੀ। ਤੇ ਮੈਡਮ, ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਫੇਰ ਆ ਆਫਤ ਨਹੀਂ ਆਉਣੀ ਸੀ, ਫੇਰ ਆਫਤ ਨਹੀਂ ਆਉਣੀ ਸੀ।
ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ?
ਤੇ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ।
ਫਿਰ ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਇਹ ਸਰਕਾਰ ਦਾ ਕੰਮ ਹੈ। ਇਹ ਕੀ ਕਰ ਰਹੇ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ?
ਸਾਨੂੰ ਤਾਂ ਢਾਹ ਲੱਗੀ ਆ ਇੱਥੇ, ਸਾਰੇ ਟੁੱਟੇ ਪਏ ਆ।
ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ।
ਕੀ ਕਰ ਰਹੇ ਤੁਸੀਂ?
ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕੁਝ ਨਹੀਂ ਕਰ ਰਹੇ।
ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ।
ਆ ਸੁਣ ਲਓ, ਲੋਕਾਂ ਦੀ ਗੱਲ ਸੁਣ ਲਓ, ਇਹ ਆਹ ਲੋਕਾਂ ਦੀ ਗੱਲ ਸੁਣ ਲਓ, ਆਹ ਲੋਕਾਂ ਦੀ ਗੱਲ ਸੁਣ ਲਓ।
ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ, ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ।
ਅਸੀਂ ਰੋਟੀਆਂ ਨਹੀਂ ਸੇਕਣੇ, ਇਹ ਸਾਡੀ ਪਬਲਿਕ ਹੋਰ ਕੀ ਕਰਨਾ ਹੈ?
ਕੰਮ ਕਰਨ ਦਿਓ ਬੰਦੇ ਨੂੰ, ਕੰਮ ਕਰਨ ਦਿਓ ਬੰਦੇ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ ਲੁੱਟ ਕੇ ਖਾ ਗਏ ਲੋਕਾਂ ਨੂੰ ਇਹ।
ਇੱਥੇ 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 ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਵੀਹ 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 ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਹਰ ਵੇਲੇ ਜਦੋਂ ਕਾਲ ਕਰੋ ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ, ਕੱਢੋ ਇਹਨਾਂ ਨੂੰ ਬਾਹਰ, ਕਰੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਆ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਮੈਡਮ ਆਂਦੇ ਕਿ ਨਹੀਂ ਆਂਦੇ?
ਹਾਂ,
ਐਦਾਂ ਹੀ
ਕੱਢੋ,
ਐਮਐਲਏ ਸਾਹਿਬ ਆਪਣੇ ਨੰਗੇ ਪੈਰੀ ਸਾਡੇ ਇੱਥੇ ਆਪਣਾ ਹਾਲ ਚਾਲ ਦੱਸਣ ਆਏ
ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ। ਹੋ ਗਈਆਂ ਰੋਟੀਆਂ ਬਸ, ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ, ਪਿੰਡ ਦੇ ਬੰਦੇ
ਆਪਣੀਆਂ ਰੋਟੀਆਂ ਸੇਕਣ
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਇਹ ਉਦੋਂ ਤਾਂ ਆਉਂਦੇ ਨਹੀਂ ਹੈਗੇ। ਇਹ ਮੈਂ ਤਾਂ ਦੇਖ ਕੇ ਸ਼ਕਲ ਪਹਿਲੀ ਵਾਰ ਦੇਖੀ ਆ,
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਕੀ ਉਹ ਬੰਦੇ ਕਿੱਦਾਂ ਆਣ ਕੇ ਇੱਥੇ ਕਰ ਸਕਦੇ ਜਿਨ੍ਹਾਂ ਦੀ ਸ਼ਕਲ ਨਹੀਂ ਦੇਖੀ ਪਹਿਲਾਂ
ਉਹ ਕੋਈ ਨਹੀਂ, ਰਾਜਨੀਤੀਆਂ ਤਾਂ ਅੱਗੇ ਕਿਹਾ ਵੀ ਰਾਜਨੀਤੀਆਂ
ਨਾ ਲਿਆਓ ਲਿਆਓ ਇਹਨਾਂ ਨੂੰ ਵਾਪਸ, ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ ਬੰਦਿਆਂ
ਇਹਨਾਂ ਦਾ ਨਾਂ ਤੱਕ ਨਹੀਂ ਕੋਈ ਜਾਣਦਾ।
ਜਾਂ ਤਾਂ ਇਹਨਾਂ ਨੂੰ ਕੋਈ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ।
ਨੂੰ।
ਉਹ ਕੋਈ ਪੱਚੀ ਸਾਲ ਦੇ ਵਿੱਚ ਪੱਚੀ ਸਾਲ ਦੇ ਵਿੱਚ ਉਹਨੇ ਕੋਈ ਪੱਥਰ ਨਹੀਂ ਇੱਥੇ ਤੱਕ ਆਇਆ।
ਪਰਸੋਂ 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 ਇੱਥੇ ਆਈ ਸੀ, ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ ਛੱਬੀ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਔਰ ਪਿਛਲੇ ਦੋ ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ ਪੰਜ ਕਰੋੜ ਦਾ ਕੰਮ ਸਰਕਾਰ ਨੇ ਇਸ ਬੰਦ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ।
ਪੱਚੀਆਂ ਸਾਲਾਂ ਡੇਢ ਸਾਲ ਹੋ ਗਿਆ ਰੈਗੂਲਰ ਕੰਮ ਚੱਲਦਾ।
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ।
ਇੱਕ ਘੰਟਾ ਨਹੀਂ ਕਦੇ ਪਿੰਡ ਦਿੱਤਾ, ਕਾਲ ਕਰਦੇ ਹੋ ਨਾ,
ਵੜਨ ਨਾ ਦਿਆ ਕਰੋ ਇਦਾਂ ਦੇ ਨੂੰ ਇੱਥੇ।
ਇਹ ਬੰਦਾ ਪਹਿਲੇ ਦਿਨ ਵੜਿਆ ਅੱਜ ਇੱਥੇ,
ਇੱਕ ਘੰਟਾ ਨਹੀਂ ਪਿੰਡ ਤੋਂ ਤੁਰੰਤ ਆਉਂਦੇ ਆ।
ਜੀ ਜੀ
ਹਰੀਆਂ ਪੱਗਾਂ ਬੰਨ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਾਇਸੈਂਸ ਲਿਆ ਆ।
ਜੀ ਜੀ
ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਕੇ।
ਠੀਕ ਹੈ ਜੀ।
ਇਹਨਾਂ ਨੂੰ ਨਾ ਤਾਂ ਇਹਨਾਂ ਦੇ ਨਾਂ ਜਾਣਦੇ, ਨਾ ਕਦੇ ਸ਼ਕਲਾਂ ਦੇਖੀਆਂ ਕਦੇ।
ਚਲੋ ਕੱਢ ਕੇ ਲਿਆਓ ਇਹਨਾਂ ਨੂੰ ਬਾਹਰ।
ਬੰਦੇ ਉਹ ਕਹਿਣ ਵੀ ਤੁਸੀਂ ਜਾਓ।
ਨਹੀਂ, ਜਦੋਂ ਹੜ੍ਹ ਨਹੀਂ ਉਦੋਂ ਸਵਾਲ ਕਰ ਲਿਆ ਕਰਨਾ ਕਿ ਸਾਰਾ ਤਾਂ ਬਣਿਆ, ਕੱਲ ਕਿਹੜਾ ਆਏ ਉਹ?
ਚਲੋ
ਕੋਈ ਨਹੀਂ, ਚੱਲਦੇ ਆ, ਤੁਰਨ ਦਿਓ ਇਹਨਾਂ ਨੂੰ।
ਹੁਣ ਕਹਿੰਦੇ ਟਰੈਕਟਰ ਤੁਹਾਡੇ।
ਮੈਨੂੰ ਵੈਸੇ ਕਾਹਲੀ ਆ, ਮੈਂ ਬਾਕੀ ਹਲਕਾ ਦੇਖਣਾ ਜਾ ਕੇ।
ਨਹੀਂ, ਜੇ ਨਹੀਂ ਆਇਆ ਇੱਥੇ ਆਣ ਕੇ ਅੱਗੇ ਲਾਈਵ ਹੋਣ, ਇੱਥੇ ਆਣ ਕੇ ਵੀ ਕੋਈ ਨਹੀਂ ਆਇਆ, ਪਹਿਲਾਂ ਕਰਦੇ ਮੌਕੇ ਤੇ ਕਿਉਂ ਆਏ ਆ?
ਇਹ ਤੇ ਸਿਰਫ ਇਹ ਇਹਨਾਂ ਨੂੰ ਇੰਨਾ ਕੁ ਡਰਾਮਾ ਕਰਨਾ ਸੀ ਨਹੀਂ ਬਸ।
ਕੁੱਤੇ ਖਾਣੀ ਕਰਾਉਣੀ ਸੀ, ਕਰਾ ਲਈ। ਹਾਂ, ਆਉਣ ਦਿਓ।
ਸਾਈਡ ਤੇ ਹੋਈ ਟਰਾਲੀ ਤੇ
ਹੋ ਜਾਓ ਭਾਜੀ, ਅੱਗੇ ਅੱਗੇ ਹੋ ਜਾਓ ਤੁਸੀਂ ਭਾਜੀ। ਰੋਜਰ ਭਾਜੀ, ਅੱਗੇ ਨੂੰ ਹੋ ਜਾਓ ਮਾੜਾ ਜਿਹਾ, ਟਰਾਲੀ ਆ ਲੈਣ ਦੋ।
ਇੰਨੀ ਕੁ ਨਹੀਂ ਇਹਨਾਂ ਕਰਾਉਣੀ ਵੀ ਨਹੀਂ।
ਨਹੀਂ, ਇੱਕ ਮਿੰਟ, ਆ ਬੰਦੇ ਸਵੇਰ ਦੇ ਆਏ।
ਜੇ ਇੱਕ ਟਰੈਕਟਰ ਲਾਤਾ ਬਾਈ ਨੇ, ਇੱਕ ਮਿੰਟ, ਜੇ ਬਾਈ ਨੇ ਇੱਕ ਟਰੈਕਟਰ ਪੋਕਲੇਨ ਚਲੀ ਜਾਂਦੇ, ਕਹਿੰਦੇ ਸਰਕਾਰੀ ਤੁਸੀਂ ਆ, ਪੋਕਲੇਨ ਪੈਸੇ ਇਹਨਾਂ
ਸਾਨੂੰ ਸੱਤ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ।
ਤੇਰੇ ਪਿਓ ਦੀ ਸਰਕਾਰੀ ਆ, ਪੋਕਲੇ ਨਾਲ ਸਰਕਾਰੀ ਹੁੰਦੀਆਂ?
ਨੇ ਦੇਣੇ, ਇਹਨਾਂ ਨੂੰ ਪੁੱਛੋ, ਇਹਨਾਂ ਦੇ ਕਹਿਣ ਤੇ ਆਈ ਆ। ਰੁਪਈਆ ਕਿਹਦੀ ਜੇਬ ਤੋਂ ਜਾਣੇ ਆ? ਬੈਠੇ ਇੰਚਾਰਜ ਉਹ ਕਹਿਣ ਮੁੜ ਕੇ ਇੱਥੇ ਆਣ ਕੇ ਬੋਲਣ, ਇੱਥੇ ਫਰੀ ਚੱਲਦੀਆਂ।
ਨਹੀਂ ਆਇਆ ਤਾਂ ਹੈ ਨਹੀਂ ਸਵੇਰ ਦਾ। ਇਹ ਹੁਣ ਆ ਗਏ ਸਵੇਰ ਦੇ ਜਿਹੜੇ ਮੁੰਡੇ ਲੱਗੇ ਆ, ਉਹਨਾਂ ਨੂੰ ਪਤਾ ਹੁਣ ਉਦੋਂ ਆਇਆ
ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਐਮਐਲਏ ਸਾਹਿਬ ਨੇ ਆਉਣਾ ਆ, ਸੱਤ ਸੌ ਲੋਕਾਂ ਦੀਆਂ ਲਾਸ਼ਾਂ ਤੇ ਨਹੀਂ ਰਾਜਨੀਤੀ ਕੀਤੀ, ਲੋਕਾਂ ਦੇ ਫੰਡ ਖਾਦੇ ਨੇ,
ਤਾਂ ਆ ਗਏ ਇਹ।
ਇੱਦਾਂ ਇੱਦਾਂ ਹੀ।
ਕਰੋੜਾਂ ਰੁਪਈਆ ਲੋਕਾਂ ਤੋਂ ਇਕੱਠਾ ਕਰਕੇ ਖਾ ਗਏ।
ਉਹ ਜਿਹਨਾਂ ਦਾ ਨਾਂ ਨਾ ਜਾਣੇ ਕੋਈ, ਸ਼ਕਲ ਨਹੀਂ ਦੇਖੀ ਕਿਸੇ ਨੇ ਸੰਗੋਵਾਲ। ਮੈਂ ਕਹਿੰਦਾ ਇੱਥੇ ਗਾਰੰਟੀ ਨਾ ਕਹਿਣਾ, ਗਾਰੰਟੀ ਨਾ ਕਹਿਣਾ, ਸੰਗੋਵਾਲ ਵਾਸੀਆਂ ਨੂੰ ਦੇਖ ਲਓ, ਹੋ ਸਕਦਾ ਸੌ ਚੋਂ ਪੰਜ, ਸਾਰੇ ਚੋਂ ਪੰਜ ਜਾਂ ਦਸ ਲੋਕ ਇਹਨਾਂ ਨੂੰ ਜਾਣਦੇ ਹੋਣ, ਨਾ ਨਾ ਜਾਣਦੇ ਹੋਣ, ਬਾਕੀ ਪਚਾਨਵੇਂ ਲੋਕ ਨਹੀਂ ਜਾਣਦੇ ਇਹਨਾਂ ਨੂੰ ਕੋਈ ਬੰਦਾ ਹੈ ਕੌਣ ਆ।
ਪਹਿਲੀ ਵਾਰੀ ਵੜਿਆ ਅੱਜ ਇਹ ਆਣ ਕੇ।
ਉਹ ਵੀ ਉਹ ਜਾਣਦੇ ਜਿਹੜੇ ਨਾਲ ਜੁੜੇ ਹੋਏ ਆ।
ਨਾਲੇ ਆਹ ਸਮਾਂ ਨੀਗਾ ਰਾਜਨੀਤੀ ਕਰਨ ਦਾ, ਕੋਈ ਵੀ ਗੱਲ ਕਰਨ
ਨਾਲੇ ਆ ਸਮਾਂ ਹੀ ਹੈ ਨਹੀਂ ਗਾ,
ਐਵੇਂ ਹੀ ਬਕਵਾਸ ਆ।
ਦਾ ਨਹੀਂ ਸਮਾਂ।
ਇੱਕ ਦੂਜੇ ਦਾ ਸਹਿਯੋਗ ਕਰੋ।
ਨਾਲੇ ਕੋਈ ਗੱਲ ਦਾ ਕੋਈ ਮੂੰਹ ਸਿਰ ਤੋਂ ਹੋਣਾ ਚਾਹੀਦਾ। ਤੁਸੀਂ ਸਵਾਲ ਕਰਨਾ ਚੱਜ ਦਾ ਤਾਂ ਕਰੋ। ਮੈਂ ਤਾਂ ਰਹਿੰਦੀ ਇੱਥੇ ਆ, ਮੈਨੂੰ ਕਹਿੰਦੇ ਨਹੀਂ ਦੇਖਿਆ।
ਆਹ ਸਮੇਂ ਦਾ ਮਾਲਕ ਕੋਲੋਂ ਮੰਨਣੀ ਚਾਹੀਦੀ ਹਰ ਇੱਕ ਬੰਦੇ ਦੀ।
ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ।
ਨੁਕਸਾਨ ਕਿੰਨਾ ਹੋ ਰਿਹਾ, ਕਿੰਨੇ ਬੰਦੇ ਮਰ ਰਹੇ, ਕਿੰਨੀਆਂ ਜਾਨਵਰ ਮਰ ਰਹੇ, ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਇਹ ਕਿਤੇ ਕਿਤੇ ਵੀ ਕਰਨੀਆਂ ਨਹੀਂ ਚਾਹੀਦੀਆਂ।
ਇਹਨੂੰ ਕਹਿ, ਇਹਨੂੰ ਪੁੱਛੋ ਵੀ ਤੇਰੇ, ਮੇਰੀ ਸੁਣੋ, ਇਹਨੂੰ ਪੁੱਛ ਲਿਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ? ਮੈਨੂੰ ਬੱਚਾ ਬੱਚਾ ਜਾਣਦਾ, ਪੰਜ ਛੇ ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ।
ਮੈਂ ਤਾਂ ਇਹ ਕਹਿੰਦਾ ਜੀ ਨਹੀਂ ਕਰਨੀ ਚਾਹੀਦੀ। ਹਾਂਜੀ, ਨਹੀਂ ਕਰਨੀ। ਅਸੀਂ ਆ ਸਵੇਰ ਦੇ ਇੱਥੇ ਸਾਝਰੇ ਦੇ ਆਏ ਆ, ਸਾਰੇ ਭੱਜ ਨੱਠ ਕਰਾ ਬੰਦਿਆਂ ਨੂੰ।
ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ।
ਨਹੀਂ, ਉਹੀ ਅਸੀਂ ਕਿਹਾ, ਮੈਂ ਕਿਹਾ ਤੁਸੀਂ ਰਾਜਨੀਤੀ ਬਾਹਰ ਜਾ ਕੇ ਕਰੋ, ਇੱਥੇ ਨਾ ਨਾ ਕਰੋ ਜਿੱਥੇ ਇਕਜੁੱਟ ਹੋਣ ਦਾ ਟਾਈਮ ਆ ਤੇ ਤੁਹਾਨੂੰ ਲੜਾਈ।
ਪੰਜ ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ, ਐਸਐਚਓ ਬਿਲਗਾ ਇੱਥੇ ਆ, ਜੇਸੀਬੀ ਦਾ ਸੁਨੇਹਾ ਗਿਆ ਸੀ, ਘੰਟੇ ਦੇ ਵਿੱਚ ਜੇਸੀਬੀ ਭੇਜ।
ਉਹ ਵੀ ਆਏ ਆ।
ਦੇਖੋ ਜੀ, ਤੁਰੰਤ ਮੰਨ ਲਾ ਕਾਲ ਕੀਤੀ ਤਾਂ ਆਏ ਵੀ ਆ, ਇੱਕ ਘੰਟੇ ਦੇ ਵਿੱਚ ਹਾਜ਼ਰ ਹੋਏ ਆ।
ਲਿਆਓ ਇਹਨਾਂ ਨੂੰ ਫੜ ਕੇ ਇੱਧਰ ਖਿੱਚ ਕੇ।
ਇਹ ਨਾਲੇ ਆ ਸਮਝ ਨਹੀਂ ਇਹ ਗੱਲ ਕਰਨ ਦਾ, ਕਿਹੜੀਆਂ ਗੱਲਾਂ।
ਇਹ ਇੱਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ।
ਇਹ ਕਿੰਨੀ ਵਾਰੀ ਇੱਥੇ ਆਣ ਕੇ ਲਾਈਵ ਹੋਏ ਆ।
ਚਲੋ।
ਇਹਨਾਂ ਨੂੰ ਟੱਕਰਿਆ ਕੋਈ ਨਹੀਂ ਨਾ, ਬਚ ਕੇ ਨਿਕਲ ਜਾਂਦੇ ਇਹਨਾਂ ਕੋਲੋਂ ਜਵਾਬ ਦੇਣ ਤੋਂ।
ਬਹੁਤ ਤੁਹਾਡਾ ਨਹੀਂ, ਮੇਰੀ ਬੇਨਤੀ- ਮੈਂ-
ਇੱਕ ਮੈਂ ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ। ਮੇਰੀ ਪਹਿਲਾਂ ਮੈਂ ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ। ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ।
ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਸੀ।
ਜੀ, ਜੀ।
ਮੈਂ ਅੱਜ ਜ਼ਿਲ੍ਹਾ ਪ੍ਰਧਾਨ ਜਲੰਧਰ ਡੀਕ ਜੋ ਸਰਪੰਚ ਪਿੰਡ ਭਾਰਤ ਸਿੰਘਪੁਰਾ।
ਜੀ। ਜੀ ਜੀ ਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਅ, ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੀਆਂ ਸਰਕਾਰਾਂ ਦਾ ਵੀ ਹੁੰਦਾ।
ਜੀ।
ਇਹ ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ।
ਹੂੰ
ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਜੀ, ਨਗਰ ਪੰਚਾਇਤ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ।
ਇੱਕੋ ਹੀ ਹੈ ਜੀ, ਇੱਕੋ- ਇੱਕੋ ਹੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਇੱਕੋ ਹੀ ਹੈ ਜੀ, ਇੱਕੋ ਹੀ ਨਹੀਂ ਨਹੀਂ ਇੱਕੋ ਹੀ ਹੈ ਜੀ।
ਤੁਹਾਡੀ ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ।
ਹਾਂਜੀ।
ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ, ਹਾਂਜੀ।
ਨੰਬਰ ਇੱਕ, ਇੱਥੇ ਪਿਛਲੇ ਦੋ ਸਾਲ ਤੋਂ ਕੰਮ ਚੱਲ ਰਿਹਾ।
ਹਾਂਜੀ।
ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ ਡੇਢ ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ। ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ।
ਮੇਰਾ ਵੀ ਇਹੀ ਏਰੀਆ ਆ। ਏਰੀਆ ਮੇਰਾ ਵੀ ਇਹੀ ਆ।
ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ, ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹੀ। ਮੈਡਮ, ਤੁਸੀਂ ਤਾਂ ਉਦੋਂ ਹੀ
ਨਹੀਂ, ਮੈਂ ਨਹੀਂ ਇਹ ਤਾਂ ਬਿਲਕੁਲ ਨਹੀਂ, ਨਾ, ਬਿਲਕੁਲ ਨਹੀਂ।
ਸਾਡਾ ਫਰਜ਼ ਸਰਕਾਰ ਦਾ ਫਰਜ਼ ਆ।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ।
ਉਹ ਤੁਹਾਡਾ ਸਰਕਾਰ ਦਾ ਫਰਜ਼।
ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਇਹ ਆਹ ਆਫਤ ਨਹੀਂ ਆਫਤ ਨਹੀਂ ਹੋਣੀ ਸੀ।
ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ?
ਜੇ ਤੁਸੀਂ ਪਹਿਲਾਂ ਇਹ ਸਰਕਾਰ ਦਾ ਕੰਮ ਹੈ,
ਫਿਰ ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਕਰ ਰਹੇ? ਕੁਝ ਵੀ ਨਹੀਂ ਕਰ ਰਹੇ।
ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਨੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ। ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ, ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ।
ਅਸੀਂ ਰੋਟੀਆਂ ਨਹੀਂ।
ਚਲੋ ਚਲੋ ਚਲੋ।
ਕੀ ਕਰਨਾ ਹੈ ਤੁਸੀਂ? ਕੀ ਕਰਨਾ ਹੈ?
ਚਲੋ ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ।
ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ
ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਵੀਹ ਵੀਹ ਚੱਕਰ ਤਕਰੀਬਨ ਇਹ ਐਮਐਲਏ ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ ਕੱਢੋ ਇਹਨਾਂ ਨੂੰ ਬਾਹਰ, ਕਰੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਆ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਮੈਡਮ ਆਨੇ ਨਹੀਂ ਆਂਦੇ
ਹਾਂ। ਕੱਢੋ।
ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ। ਹੋ ਗਈਆਂ ਰੋਟੀਆਂ ਬਸ, ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ ਪਿੰਡ ਦੇ ਬੰਦੇ
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਉਦੋਂ ਤਾਂ ਆਉਂਦੇ ਨਹੀਂ ਹੈਗੇ ਇਹ, ਮੈਂ ਤਾਂ ਦੇਖੇ ਸ਼ਕਲ ਪਹਿਲੀ ਵਾਰ ਦੇਖੀ ਆ।
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਬੰਦੇ ਕਿੱਦਾਂ ਆਣ ਕੇ ਇੱਥੇ ਕਰ ਸਕਦੇ?
ਉਹ ਕੋਈ ਨਹੀਂ, ਰਾਜਨੀਤੀਆਂ ਤਾਂ ਅੱਗੇ ਕਿਹਾ ਵੀ ਰਾਜਨੀਤੀ।
ਨਾ ਲਿਆਓ ਲਿਆਓ ਇਹਨਾਂ ਨੂੰ ਵਾਪਸ, ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ ਬੰਦੇ ਨੂੰ।
ਕੋਈ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ।
ਉਹ ਕੋਈ ਪੱਚੀ ਸਾਲ ਦੇ ਵਿੱਚ, ਪੱਚੀ ਸਾਲ ਦੇ ਵਿੱਚ ਉਹਨੇ ਕੋਈ ਪੱਥਰ ਨਹੀਂ ਇੱਥੇ ਤੱਕ ਆਇਆ।
ਪਰਸੋਂ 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 ਇੱਥੇ ਆਈ ਸੀ, ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ ਛੱਬੀ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਔਰ ਪਿਛਲੇ ਦੋ ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ ਪੰਜ ਕਰੋੜ ਦਾ ਕੰਮ ਸਰਕਾਰ ਨੇ ਇਸ ਬੰਨ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ।
ਰੈਗੂਲਰ ਕੰਮ ਚੱਲਦਾ।
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ।
ਘੰਟਾ ਨਹੀਂ ਕਦੇ ਪਿੰਡ
ਵੜਨਾ ਦਿਆ ਕਰੋ ਇਦਾਂ ਦੇ ਨੂੰ ਇੱਥੇ।
ਬੰਦਾ ਪਹਿਲੇ ਦਿਨ ਵੜਿਆ ਅੱਜ ਇੱਥੇ, ਹਰੀਆਂ ਪੱਗਾਂ ਬੰਨ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਾਇਸੈਂਸ ਲਿਆ ਆ।
ਘੰਟਾ ਨਹੀਂ ਪੈਂਦਾ।
ਜੀ ਜੀ। ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਕੇ।
ਠੀਕ ਹੈ ਜੀ।
ਇਹਨਾਂ ਨੂੰ ਨਾ ਤਾਂ ਇਹਨਾਂ ਦੇ ਨਾਂ ਜਾਣਦੇ, ਨਾ ਕਦੇ ਸ਼ਕਲਾਂ ਦੇਖੀਆਂ ਕਦੇ।
ਚਲੋ ਕੱਢ ਕੇ ਲਿਆਓ ਇਹਨਾਂ ਨੂੰ ਬਾਹਰ।
ਨਹੀਂ, ਜਦੋਂ ਹੜ੍ਹ ਨਹੀਂ ਉਦੋਂ ਸਵਾਲ ਕਰ ਲਿਆ ਕਰਨਾ ਕਿ ਸਾਰਾ ਤਾਂ ਬਣਿਆ, ਕੱਲ ਕਿਹੜਾ ਆਏ ਉਹ?
ਕੋਈ ਨਹੀਂ, ਚੱਲਦੇ ਆ, ਤੁਰਨ ਦਿਓ ਇਹਨਾਂ ਨੂੰ। ਮੈਨੂੰ ਵੈਸੇ ਕਾਹਲੀ ਆ, ਮੈਂ ਬਾਕੀ ਹਲਕਾ ਦੇਖਣਾ ਜਾ ਕੇ।
ਇੱਥੇ ਆਣ ਕੇ ਅੱਗੇ ਲਾਈਵ ਹੋਣ, ਇੱਥੇ ਆਣ ਕੇ ਵੀ ਕੋਈ ਨਹੀਂ ਆਇਆ। ਪਹਿਲਾਂ ਕਰਦੇ, ਮੌਕੇ ਤੇ ਕਿਉਂ ਆਏ ਆ?
ਕੁੱਤੇ ਖਾਣੀ ਕਰਾਉਣੀ ਸੀ, ਕਰਾ ਲਈ। ਹਾਂ, ਆਉਣ ਦਿਓ।
ਭਾਜੀ ਅੱਗੇ ਕਿਨ ਹੋ ਜਾ ਤੁਸੀਂ ਭਾਜੀ, ਰੋਜਰ ਭਾਜੀ ਅੱਗੇ ਹੋ ਜਾ ਮਾੜਾ ਜਿਹਾ, ਟਰਾਲੀ ਆ ਲੈਣ।
ਇੱਕ ਮਿੰਟ, ਆ ਬੰਦੇ ਸਵੇਰ ਦੇ ਆ।
ਇੱਕ ਮਿੰਟ, ਜੇ ਬਾਈ ਨੇ ਇੱਕ
ਪੋਕਲੇਨ ਚਲੀ ਜਾਂਦੇ, ਕਹਿੰਦੇ ਸਰਕਾਰੀ ਦੂਜੀ ਆ ਪੋਕਲੇਨ, ਪੈਸੇ ਇਹਨਾਂ ਨੇ ਦੇਣੇ।
ਤੇਰੇ ਪਿਓ ਦੀ ਸਰਕਾਰੀ ਆ? ਪੋਕਲੇ ਨਾਲ ਸਰਕਾਰੀ ਹੁੰਦੀਆਂ?
ਰੁਪਈਆ ਕਿਹਦੀ ਜੇਬ ਤੋਂ ਜਾਣੇ ਆ?
ਬੈਠੇ ਇੰਚਾਰਜ ਉਹ ਕਹਿਣ ਮੁੜ ਕੇ ਇੱਥੇ ਆਣ ਕੇ ਬੋਲਣ, ਇੱਥੇ ਵਰੀ ਚੱਲਦੀਆਂ।
ਸਵੇਰ ਦਾ ਇਹ ਹੁਣ ਆ ਕੇ ਸਵੇਰ ਦੇ ਜਿਹੜੇ ਮੁੰਡੇ ਲੱਗੇ,
ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਐਮਐਲਏ ਸਾਹਿਬ ਨੇ ਆਉਣਾ ਆ,
ਉਦੋਂ ਆਏ।
ਤਾਂ ਆ ਗਏ।
ਸੱਤ ਸੌ ਲੋਕਾਂ ਦੀਆਂ ਲਾਸ਼ਾਂ ਤੇ ਨਹੀਂ ਰਾਜਨੀਤੀ ਕੀਤੀ, ਲੋਕਾਂ ਦੇ ਫੰਡ ਖਾਦੇ ਨੇ,
ਇਹਦੇ ਤੇ
ਕਰੋੜਾਂ ਰੁਪਈਆ।
ਉਹ ਜਿਹਨਾਂ ਦਾ ਨਾਂ ਨਾ ਜਾਣੇ, ਕੋਈ ਸ਼ਕਲ ਨਹੀਂ ਦੇਖੀ ਕਿਸੇ ਨੇ ਸੰਗੋਵਾਲ। ਮੈਂ ਕਹਿੰਦਾ ਇੱਥੇ ਗਾਰੰਟੀ ਨਾਲ ਕਹਿੰਦਾ, ਗਾਰੰਟੀ ਨਾਲ ਕਹਿੰਦਾ, ਸੰਗੋਵਾਲ ਵਾਸੀਆਂ ਨੂੰ ਦੇਖ ਲਓ, ਹੋ ਸਕਦਾ ਸੌ ਚੋਂ ਪੰਜ, ਸਾਰੇ ਚੋਂ ਪੰਜ ਜਾਂ ਦਸ ਲੋਕ ਇਹਨਾਂ ਨੂੰ ਜਾਣਦੇ ਹੋਣ, ਨਾ ਨਾ ਜਾਣਦੇ ਹੋਣ। ਬਾਕੀ ਪਚਾਨਵੇਂ ਲੋਕ ਨਹੀਂ ਜਾਣਦੇ ਇਹਨਾਂ ਨੂੰ ਕੋਈ ਬੰਦਾ ਹੈ ਕੌਣ ਆ। ਉਹ ਵੀ ਉਹ ਜਾਣਦੇ ਜਿਹੜੇ ਨਾਲ ਜੁੜੇ ਹੋਏ ਆ।
ਨਾਲੇ ਆਹ ਸਮਾਂ ਨੀਗਾ ਰਾਜਨੀਤੀ
ਨਾਲੇ ਆਹ ਸਮਾਂ
ਐਵੇਂ ਹੀ ਬਕਵਾਸ ਹੈ, ਨਾਲੇ ਕੋਈ ਗੱਲ ਦਾ ਕੋਈ ਮੂੰਹ ਸਿਰ ਤੇ ਹੋਣਾ ਚਾਹੀਦਾ। ਤੁਸੀਂ ਸਵਾਲ ਕਰਨਾ ਚੱਜ ਦਾ ਤਾਂ ਕਰੋ। ਮੈਂ ਤਾਂ ਰਹਿੰਦੀ ਇੱਥੇ ਆ, ਮੈਨੂੰ ਕਹਿੰਦੇ ਨਹੀਂ ਦੇਖਿਆ? ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ।
ਨੁਕਸਾਨ ਕਿੰਨਾ ਹੋ ਰਿਹਾ, ਕਿੰਨੇ ਬੰਦੇ ਮਰ ਰਹੇ, ਕਿੰਨੇ ਜਾਨਵਰ ਮਰ ਰਹੇ, ਇਹ ਗੱਲਾਂ ਕਰਨੀਆਂ।
ਇਹਨੂੰ ਕਹਿ, ਇਹਨੂੰ ਪੁੱਛੋ ਵੀ ਤੇਰੇ, ਮੇਰੀ ਸੁਣੋ, ਇਹਨੂੰ ਪੁੱਛ ਲਿਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ? ਮੈਨੂੰ ਬੱਚਾ ਬੱਚਾ ਜਾਣਦਾ, ਪੰਜ ਛੇ ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ।
ਨਹੀਂ ਗੱਲ ਅਸੀਂ ਆ ਸਵੇਰ ਦੇ ਇੱਥੇ ਸਾਝਰੇ ਦੇ ਆਏ ਆ।
ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ।
ਨਹੀਂ, ਉਹੀ ਅਸੀਂ ਕਿਹਾ, ਮੈਂ ਕਿ ਤੁਸੀਂ ਰਾਜਨੀਤੀ ਬਾਹਰ ਜਾ ਕੇ ਕਰੋ।
ਪੰਜ ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ, ਐਸਐਚਓ ਬਿਲਗਾ ਇੱਥੇ ਆ, ਜੇਸੀਬੀ ਦਾ ਸੁਨੇਹਾ ਗਿਆ ਸੀ, ਘੰਟੇ ਦੇ ਵਿੱਚ ਜੇਸੀਬੀ ਭੇਜ।
ਦੇਖੋ ਜੀ, ਤੁਰੰਤ ਮੰਨ ਲਾ ਕਾਲ ਕੀਤੀ ਤਾਂ ਆਏ ਵੀ ਆ, ਇੱਕ ਘੰਟੇ ਦੇ ਵਿੱਚ ਹਾਜ਼ਰ ਹੋਏ ਆ।
ਲਓ ਇਹਨਾਂ ਨੂੰ ਫੜ ਕੇ ਇੱਧਰ ਖਿੱਚ ਕੇ।
ਸਮਝ ਨਹੀਂ ਇਹ ਗੱਲ ਕਰਦਾ ਕਿਹੜੀਆਂ।
ਇਹ ਇੱਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ।
ਇਹ ਕਿੰਨੀ ਵਾਰੀ ਇੱਥੇ ਆਣ ਕੇ ਲਾਈਵ ਹੋਏ ਆ।
ਚਲੋ, ਇਹਨਾਂ ਨੂੰ ਟੱਕਰਿਆ ਕੋਈ ਨਹੀਂ ਨਾ, ਬਚ ਕੇ ਨਿਕਲ ਜਾਂਦੇ ਇਹਨਾਂ ਕੋਲੋਂ ਜਵਾਬ ਦੇਣ ਤੋਂ।